ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਅਮਰਪ੍ਰੀਤ ਸਿੰਘ ਲਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਯੂਥ ਕਾਂਗਰਸ ਹਲਕਾ ਮਲੋਟ ਦੇ ਪ੍ਰਧਾਨ ਚਰਨਦੀਪ ਸਿੰਘ ਬਾਮ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਮਿਸ਼ਨ ਤੰਦਰੁਸਤ ਪੰਜਾਬ ਅਤੇ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਮਲੋਟ ਵਿਖੇ ਲੋਕਾਂ ਨੂੰ ਦੋ ਹਜ਼ਾਰ ਛਾਂਦਾਰ ਬੂਟੇ ਮੁਫਤ ਵੰਡੇ ਅਤੇ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਪ੍ਰਤੀ ਜਾਗਰੂਕ ਕੀਤਾ ਗਿਆ।
ਵਾਤਾਵਰਨ ਬਹੁਤ ਪ੍ਰਦੂਸ਼ਿਤ ਹੁੰਦਾ ਜਾ ਰਿਹਾ ਹੈ। ਉਹਨੂੰ ਸਾਂਭਣ ਦੇ ਲਈ ਹਰ ਇੱਕ ਦਾ ਵੱਡਾ ਫਰਜ਼ ਬਣਦਾ ਕਿ ਉਹਦੇ ਵਿੱਚ ਯੋਗਦਾਨ ਪਾਈਏ। ਯੂਥ ਕਾਂਗਰਸ ਵੱਲੋਂ ਇਹਦੇ ਵਿੱਚ ਆਪਣਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਪੰਜਾਬ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਵੱਲੋਂ, ਜੰਗਲਾਤ ਮੰਤਰੀ ਸਰਦਾਰ ਸਾਧੂ ਸਿੰਘ ਹੋਰਾਂ ਵੱਲੋਂ ਕਿ ਬੂਟੇ ਘਰਾਂ ਵਿੱਚ ਲਾਏ ਜਾਣ, ਸਾਂਝੀਆਂ ਥਾਵਾਂ ਤੇ ਲਾਏ ਜਾਣ, ਉਹ ਸੰਸਥਾਵਾਂ ਨੂੰ ਵੰਡੇ ਜਾਣ, ਫਰੀ ਵੰਡੇ ਜਾਣ, ਜਿਹਦੇ ਨਾਲ ਅਸੀਂ ਆਪਣੇ ਵਾਤਾਵਰਨ ਨੂੰ ਸਾਫ਼ ਸੁਥਰਾ ਕਰ ਸਕੀਏ।
ਅੱਜ ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ, ਉਸ ਦਿਨ ਨੂੰ, ਕਿਉਂਕਿ ਸਾਡੇ ਸ਼ਹੀਦਾਂ ਨੇ ਪੰਜਾਬ ਅਤੇ ਦੇਸ਼ ਦੇ ਖਾਤਰ ਆਪਣੀਆਂ ਜਾਨਾਂ ਵਾਰੀਆਂ ਅਤੇ ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ, ਉਸ ਖਾਤਰ ਆਪਾਂ ਉਸ ਦੇਸ਼ ਨੂੰ ਬਚਾਉਣ ਵਾਸਤੇ, ਕਿਉਂਕਿ ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪ੍ਰਦੂਸ਼ਣ ਬਹੁਤ ਵੱਧ ਚੁੱਕਿਆ ਤੇ ਹਵਾ ਸਾਰੀ ਆਪਣੇ ਪ੍ਰਦੂਸ਼ਣ ਨਾਲ ਖਰਾਬ ਹੋ ਚੁੱਕੀ ਹੈ, ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ। ਇਹ ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਅਮਰਪ੍ਰੀਤ ਲਾਲੀ ਜੀ, ਸਾਡੇ ਆਲ ਇੰਡੀਆ ਦੇ ਪ੍ਰਧਾਨ ਕੇਸ਼ਵ ਜੀ, ਸਾਡੇ ਮੁੱਖ ਮੰਤਰੀ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਅਤੇ ਸਾਡੇ ਯੂਥ ਕਾਂਗਰਸ ਦੇ ਇੰਚਾਰਜ, ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ ਜੀ ਹੋਰੀ ਨਾਲ ਆਏ ਆ, ਇਹਨਾਂ ਦੀਆਂ ਡਿਊਟੀਆਂ ਲੱਗੀਆਂ। ਮੁੱਖ ਮੰਤਰੀ ਸਾਹਿਬ ਇਹਦੇ ਵਿੱਚ ਖਾਸ ਆਪਣੀ ਦਿਲਚਸਪੀ ਦਿਖਾ ਰਹੇ ਆ ਵੀ ਪੰਜਾਬ ਨੂੰ ਆਪਾਂ ਹਰਿਆ ਭਰਿਆ ਕਰਨਾ, ਉਹਦੇ ਵਿੱਚ ਅਸੀਂ ਸਾਰੇ ਆਪ ਦਾ ਯੋਗਦਾਨ ਪਾ ਰਹੇ ਹਾਂ।
ਮੈਂ ਚਰਨਦੀਪ ਸਿੰਘ ਜੀ ਬਾਮ, ਜੋ ਸਾਡੇ ਪ੍ਰਧਾਨ ਹੈ ਯੂਥ ਦੇ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿਉਂਕਿ ਇਹ ਸਮੇਂ ਦੀ ਬਹੁਤ ਵੱਡੀ ਲੋੜ ਸੀ, ਜਿਸ ਕਰਕੇ ਇਹਨਾਂ ਨੇ ਇਹ ਅੱਛਾ ਉਪਰਾਲਾ ਕੀਤਾ। ਸਾਡੇ ਪੰਜਾਬ ਦੇ ਪ੍ਰਧਾਨ ਲਾਲੀ ਜੀ ਤੇ ਜੋ ਸਾਡੀ ਆਲ ਇੰਡੀਆ ਦੀ ਟੀਮ ਹੈ, ਉਹਨਾਂ ਦੀ ਸੋਚ ਸਦਕਾ ਇਹ ਚੰਗਾ ਕਦਮ ਚੁੱਕਿਆ ਗਿਆ ਹੈ ਤੇ ਮੈਂ ਸਾਰੀ ਪਾਰਟੀ ਨੂੰ ਇਸ ਗੱਲ ਦਾ ਵਧਾਈ ਦਾ ਪਾਤਰ ਸਮਝਦਾ ਕਿ ਜਿਨ੍ਹਾਂ ਨੇ ਇੰਨਾ ਅੱਛਾ ਕੰਮ ਕਰਕੇ ਲੋਕਾਂ ਨੂੰ ਚੰਗੀ ਜ਼ਿੰਦਗੀ ਦੇਣ ਦੀ ਸੋਚ ਸੋਚੀ ਹੈ।
ਤੇ ਅਸੀਂ ਚਾਹੁੰਦੇ ਹਾਂ ਕਿ ਵੀ ਸ਼ਹਿਰ ਦੇ ਵਿੱਚ ਵਧੀਆ ਹਰਿਆਲੀ ਹੋਵੇ ਤੇ ਸਾਰੀ ਬਿਮਾਰੀਆਂ ਤੋਂ ਮੁਕਤ ਹੋਣ।
ਮੈਂ ਰਵਿਦਾਸ ਨਗਰ ਤੋਂ ਬਿਮਲਾ ਦੇਵੀ ਐਕਸ ਐਮਸੀ, ਕਿ ਮੈਂ ਰਵਿਦਾਸ ਨਗਰ ਦੇ ਅੰਦਰ ਜਿਹੜਾ ਕਿ ਸਾਡਾ ਰਵਿਦਾਸ ਮੰਦਿਰ ਤੋਂ ਲੈ ਕੇ ਪੀਰਖਾਨਾ ਚੌਂਕ ਹੈ, ਉੱਥੇ ਤੱਕ ਬੂਟੇ ਲਾਉਂਗੀ। ਬੂਟੇ ਹੋਰ ਵੀ ਲਿੱਤੇ ਹੈ ਤੇ ਲੋਕਾਂ ਨੂੰ ਵੀ ਕਹੂੰਗੀ ਵੀ ਭਾਈ ਤੁਸੀਂ ਵੀ ਆਪਣੇ ਆਪਣੇ ਗੇਟ ਦੇ ਅੱਗੇ ਬੂਟੇ ਲਾਓ ਕਿ ਤਾਂ ਕਿ ਸਾਰਿਆਂ ਨੂੰ ਹੀ ਚੰਗੇ ਲੱਗੇ।
ਇਹ ਬਹੁਤ ਵਧੀਆ ਸ਼ਲਾਘਾਯੋਗ ਹੈ ਜੀ ਜਿਹੜਾ ਕਦਮ ਸਰਕਾਰ ਕਰ ਰਹੀ ਹੈ ਜੀ ਹੁਣ ਵਰਤਮਾਨ ਸਮੇਂ 'ਚ। ਪਹਿਲੇ ਆਮ ਸੜਕਾਂ ਤੇ ਲੱਗੇ ਹੈਗੇ ਸੀ, ਸਾਰੇ ਦਰਖਤ ਪੱਟੇ ਗਏ ਜੀ, ਬਹੁਤ ਵੱਡੇ ਵੱਡੇ ਜਾਨੇ, ਬੜੀ ਗਰਮੀ ਹੋ ਚੁੱਕੀ ਹੈ। ਸੜਕਾਂ ਤਾਂ ਖੈਰ ਵੱਡੀਆਂ ਬਣ ਗਈਆਂ ਨੇ, ਪਰ ਉਹਦੇ ਨਾਲ ਬਹੁਤ ਪ੍ਰੋਬਲਮ ਆ ਰਹੀ ਜਿਹੜੀ ਗਰਮੀ। ਹੁਣ ਆਪਣੇ ਇਲਾਕੇ 'ਚ ਬਰਸਾਤ ਨਹੀਂ ਪੈ ਰਹੀ ਤੇ ਸਾਰੇ ਕਹਿ ਰਹੇ ਨੇ ਆਪਣੇ ਜਿਹੜੇ ਦਰਖਤ ਪੱਟੇ ਗਏ ਨੇ। ਹੋਰ ਸਾਰੇ ਇਲਾਕਿਆਂ 'ਚ ਜਿੱਥੋਂ ਵੀ ਫੋਨ ਆਉਂਦੇ ਕਹਿੰਦੇ ਵੀ ਸਾਡੇ ਵੀ ਬਰਸਾਤ ਪਈ, ਸਾਡੇ ਵੀ ਪਈ ਹੈ, ਪਰ ਆਪਣੇ ਮਲੋਟ ਸ਼ਹਿਰ 'ਚ ਨਹੀਂ ਪੈ ਰਹੀ ਬਰਸਾਤ।